ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਹੀ ਵਿਸ਼ਾ, ਜਿਵੇਂ ਕਿ ਆਪਾਂ ਲੜੀਵਾਰ ਸੀਰੀਜ਼ ਬੁੱਲਾਂ ਤੁਹਾਨੂੰ ਦੱਸ ਰਹੇ ਹਾਂ ਵਨ ਬਾਈ ਵਨ, ਤਾਂ ਅੱਜ ਦਾ ਜੀ ਅੱਜ ਜਿਹੜਾ ਬੁੱਲ ਤੁਹਾਨੂੰ ਦੱਸਾਂਗੇ, ਟੌਪ ਦਾ ਬੁੱਲ ਹੋਊਗਾ। ਦੇਖਣ ਨੂੰ ਵੀ ਇੰਨਾ ਕੁ ਜ਼ਿਆਦਾ ਸ਼ਕਤੀਸ਼ਾਲੀ ਲੱਗਦਾ ਵਾ ਕਿ ਕਮਾਲ ਲੱਗਦਾ ਵੇਖਣ ਨੂੰ ਫੋਟੋ ਵਿੱਚ ਵੀ ਬੁੱਲ। ਠੀਕ ਆ ਜੀ। ਬੁੱਲ ਦਾ ਨਾਂ ਹੈਗਾ ਜੀ SSIPR Renegade Bull ET। ਠੀਕ ਹੈ ਜੀ। ਬਹੁਤ ਹੀ ਟੌਪ ਦਾ ਬੁੱਲ ਆ ਜੀ। ਇਸ ਦੇ ਅੰਕੜੇ ਤੁਹਾਨੂੰ ਮੈਂ ਹੁਣ ਦੱਸੂੰਗਾ। ਇੱਕ ਬੇਨਤੀ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਸ ਦੇ ਨਾਲ ਤੁਹਾਡਾ ਪਿਆਰ ਤੇ ਹੌਸਲਾ ਬਣਿਆ ਰਹਿੰਦਾ ਵਾ। ਠੀਕ ਹੈ ਜੀ। ਅੱਜ ਦੀ ਵੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਇਸ ਦੀ ਪੈਡਾਗਰੀ ਦੀ ਗੱਲ ਕਰਦੇ ਹਾਂ ਜੀ। ਸਾਇਰ ਇਸ ਦੇ ਪਿਤਾ ਦਾ ਨਾਮ ਹੈ ਜੀ ਜਲਟਾ ਓਕ। ਇਸ ਦੀ ਮਾਂ ਦਾ ਨਾਮ ਹੈ ਡੈਮ SSI MLN GTN 10 398 11 588 ET। Maternal grandsire, ਇਸ ਨਾਨੇ ਦਾ ਨਾਮ ਹੈ ਜੀ DUSU ਮਿਲਿੰਗਟਨ, ਠੀਕ ਹੈ ਜੀ, 12074। MG ਨਾਨੀ ਦਾ ਨਾਮ ਹੈ ਜੀ SSI ਡੇਵਿਨਕਸੀਆਈ 7514। ਠੀਕ ਹੈ ਜੀ। ਇਸ ਤੋਂ ਅੱਗੇ MGGSS ਦੇ ਪੜਨਾਨੇ ਦਾ ਨਾਂ DESU MG ਡੇਵਿਨਿਕਸੀਆਈ, ਠੀਕ ਹੈ ਜੀ, 11288 ET। ਇਹ ਹੈ ਜੀ ਇਸ ਦੀ ਪੈਡਾਗਰੀ। ਜੇ ਆਪਾਂ ਇਸ ਦੇ ਦੁੱਧ ਦੀ ਗੱਲ ਕਰੀਏ ਤਾਂ ਤਕਰੀਬਨ ਇਸ ਦਾ ਮਿਲਕ ਰਿਕਾਰਡ 10,500 ਤੋਂ ਲੈ ਕੇ 13,000 ਲੀਟਰ ਹੈ ਜੀ ਪ੍ਰਤੀ ਸਾਲ ਦਾ। ਠੀਕ ਹੈ ਜੀ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਤਕਰੀਬਨ ਔਸਤ ਇਸ ਦੀ 42 ਤੋਂ 43 ਲੀਟਰ ਇੱਕ ਸਾਲ ਦੀ ਪੈ ਜਾਂਦੀ ਹੈ ਜੀ। ਠੀਕ ਹੈ ਜੀ। ਚਲੋ ਆਪਾਂ ਤੁਹਾਨੂੰ ਮੇਨ ਚਾਰਟ ਤੇ ਲੈ ਕੇ ਚੱਲਦੇ ਹਾਂ। ਡੇਟ ਆਫ ਬਰਥ ਹੈ ਜੀ ਇਸ ਬੁੱਲ ਦਾ 26 ਤਰੀਕ ਤੀਜਾ ਮਹੀਨਾ 2017। ਠੀਕ ਹੈ ਜੀ। ਤੇ ਮਿਲਕ ਦੇਖੋ ਜੀ, ਇਹ ਪਲੱਸ 664 ਕਰ ਰਿਹਾ ਹੈ ਜੀ ਆਪਣੇ ਅੱਗੇ ਵੱਛੀਆਂ ਵਿੱਚ ਇੱਕ ਸਾਲ ਦਾ। ਠੀਕ ਹੈ ਜੀ, ਜੋ ਕਿ ਤਕਰੀਬਨ 2 ਤੋਂ 2.5 ਕਿਲੋ ਪ੍ਰਤੀ ਹਰ ਸਾਲ ਅੱਗੇ ਆਪਣੀਆਂ ਵੱਛੀਆਂ ਆਉਣ ਵਿੱਚ ਮਿਲਕ ਦੀ ਪ੍ਰੋਡਕਸ਼ਨ ਵਿੱਚ ਵਾਧਾ ਕਰੇਗਾ। ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ, ਫੈਟ ਵਿੱਚ ਵਾਧਾ ਕਰ ਰਿਹਾ, ਪ੍ਰੋਟੀਨ SCFP plus 100। ਇਸ ਦਾ ਮਤਲਬ ਹੈ ਜੀ ਕੰਬਾਈਨਡ ਫੈਟ ਪ੍ਰੋਟੀਨ, ਮਤਲਬ ਕਿ ਚਰਬੀ ਤੇ ਪ੍ਰੋਟੀਨ ਕਿੰਨਾ ਹੈ ਜੀ ਇਸ ਬੁੱਲ ਦੇ ਮਿਲਕ ਵਿੱਚ, ਇਸ ਬੁੱਲ ਦੀਆਂ ਵੱਛੀਆਂ ਦੇ ਮਿਲਕ ਵਿੱਚ। ਠੀਕ ਹੈ ਜੀ। ਉਹ ਹੈ ਜੀ 100 ਆਪਾਂ ਨੂੰ ਵਧੇਰੇ ਕਰਕੇ ਦੇ ਰਿਹਾ ਹੈ, ਜਿਸ ਨਾਲ ਆਪਾਂ ਸ਼ਾਨਦਾਰ ਪ੍ਰੋਟੀਨ ਤੇ ਫੈਟ ਇਸ ਦੁੱਧ ਵਿੱਚੋਂ ਪ੍ਰਾਪਤ ਕਰ ਸਕਦੇ ਹਾਂ। ਠੀਕ ਹੈ ਜੀ। ਇਸ ਤੋਂ ਅੱਗੇ ਆ ਗਿਆ ਜੀ SCS, ਜੋ ਕਿ ਹੁੰਦਾ somatic cell score 2.98, PL productive life, CCR plus 1.5। ਇਹ ਤੁਹਾਨੂੰ ਵੈਸੇ ਹਰ ਇੱਕ ਵੀਡੀਓ ਵਿੱਚ ਤਕਰੀਬਨ ਦੱਸ ਹੀ ਚੁੱਕਿਆ ਇਹਨਾਂ ਦੇ ਇਕੱਲੇ ਇਕੱਲੇ ਦਾ ਵੇਰਵਾ। ਬਾਕੀ ਤੁਸੀਂ ਇਸ ਦੇ ਚਾਰਟ ਤੇ ਦੇਖ ਵੀ ਪਾ ਰਹੇ ਆ। ਠੀਕ ਆ ਜੀ। ਕਿਸੇ ਵੀ ਪੱਖੋਂ ਕੋਈ ਵੀ ਡਿਫੈਕਟ ਨਹੀਂ ਹੈ ਜੀ ਇਸ ਬੁੱਲ ਵਿੱਚ। ਮਸਟਾਈਟਸ 1.5 ਹੈ, ਜੋ ਕਿ ਠੀਕ ਠਾਕ ਹੈ। ਲਿਵਾਬਿਲਿਟੀ ਠੀਕ ਹੈ। DPR plus 0.7 ਹੈ। SCE plus 2.7 ਹੈ। ਠੀਕ ਆ ਜੀ। TPI score ਦੇਖੋ ਜੀ ਤੇ 3036 ਇਸ ਬੁੱਲ ਦਾ ਜੀ, ਜੋ ਕਿ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ ਜੀ।
TPI ਦਾ ਮਤਲਬ ਹੈ ਜੀ ਟੋਟਲ ਪਰਫਾਰਮੈਂਸ ਇੰਡੈਕਸ, ਜੋ ਕਿ 3036, ਜੋ ਕਿ ਬਹੁਤ ਹੀ ਉੱਚ ਸਕੋਰ ਮੰਨਿਆ ਜਾਂਦਾ ਹੈ, ਠੀਕ ਹੈ ਜੀ। ਇਹ ਜਿਹੜਾ ਹੁੰਦਾ TPI score, ਉਹ ਸਾਰਾ ਮਿਲਕ ਪ੍ਰੋਡਕਸ਼ਨ, ਬਾਡੀ ਦਾ ਢਾਂਚਾ, ਸਰੀਰ ਦਾ ਹੈਲਥ, ਫਰਟੀਲਿਟੀ ਵੀ ਹੈਲਥ ਪੱਖੋਂ ਕਿਵੇਂ ਆ, ਜਾਂ ਇਸ ਨੂੰ ਕੋਈ ਇਨਫੈਕਸ਼ਨ ਤਾਂ ਨਹੀਂ ਹੋ ਰਹੀ ਲੇਵੇ ਦੀ, ਸਾਰੀਆਂ ਚੀਜ਼ਾਂ ਮਿਲਾ ਕੇ TPI score ਤਿਆਰ ਕੀਤਾ ਜਾਂਦਾ ਹੈ, ਜੋ ਕਿ ਇਸ ਦਾ ਬਹੁਤ ਹੀ ਚੰਗਾ ਹੈ। 3000 ਤੋਂ ਉੱਪਰ ਜਿਹੜਾ ਪਲੱਸ ਹੋਵੇ, ਉਹ ਟੌਪ ਦਾ ਬੁੱਲ ਹੁੰਦਾ ਜੀ, ਠੀਕ ਹੈ ਜੀ। ਅਤੇ ਜਿਹੜਾ 2800 ਤੋਂ 2900, 3000 ਤੱਕ ਹੋਵੇ, ਐਕਸੀਲੈਂਟ ਮੰਨਿਆ ਜਾਂਦਾ ਹੈ। ਯਾਨੀ ਦੀ ਇਹ 2400, 2300 ਤੋਂ ਥੱਲੇ ਨਾ ਹੋਵੇ TPI score, ਇਸ ਗੱਲ ਦੀ ਗੌਰ ਕਰਿਆ ਕਰੋ, ਠੀਕ ਹੈ ਜੀ। ਬਾਕੀ ਦੇਖੋ ਜੀ, ਇਸ ਨੂੰ DPR ਦੇਖੋ ਪਲੱਸ 0.7 ਹੈ, ਮਤਲਬ ਕਿ ਇਸ ਦੀਆਂ ਵੱਛੀਆਂ ਰਿਪੀਟ ਨਹੀਂ ਮਾਰਨਗੀਆਂ। ਇੱਕ ਦੇ ਥੱਲੇ ਦੇਖੋ ਪੀ ਟੈਟ ਪਲੱਸ 1.24 ਹੈ। ਇੱਕ ਆਪਣੇ ਵੀਰ ਨੇ ਕਮੈਂਟ ਵੀ ਕੀਤਾ ਸੀ ਕਿ ਇਸ ਬਾਰੇ ਜ਼ਰੂਰ ਦੱਸੋ ਪੀ ਟੈਟ ਬਾਰੇ ਇਹ, ਪਰ ਆਪਾਂ ਨੂੰ ਹੁਣ ਜੇ ਆਪਾਂ ਕਮੈਂਟ ਦਾ ਰਿਪਲਾਈ ਕਰੀਏ ਲਿਖ ਕੇ ਤਾਂ ਨਹੀਂ ਦੱਸਿਆ ਜਾ ਸਕਦਾ। ਅਤੇ ਹੁਣ ਆਪਾਂ ਇਸ ਬਾਰੇ ਵੀਡੀਓ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਪੀ ਟੈਟ ਕੀ ਹੁੰਦਾ ਹੈ ਜੀ। ਦੇਖੋ ਜੀ, ਪੀ ਟੈਟ ਦਾ ਮਤਲਬ ਹੈ Predicted Transmitting Ability for Type, ਠੀਕ ਹੈ ਜੀ। ਇਸ ਦਾ ਇਹ ਮਤਲਬ ਹੁੰਦਾ ਹੈ ਕਿ ਜੀ ਇਹ ਬੁੱਲ ਉੱਤਮ ਸਰੀਰ ਬਣਤਰ ਵਾਲੀਆਂ ਵੱਛੀਆਂ ਦੇਵੇਗਾ, ਪਰ ਇਹ ਬਹੁਤ ਵਧੀਆ ਮਤਲਬ ਕਿ ਟੌਪ ਦੀਆਂ ਵੱਛੀਆਂ ਦੇ ਸਕਦਾ ਬੁੱਲ ਇਹ ਜੀ। ਪੀ ਟੈਟ ਦਾ ਇਹ ਮਤਲਬ ਹੁੰਦਾ ਹੈ, ਜਿੰਨਾ ਇਹ ਪਲੱਸ ਵਿੱਚ ਹੋਵੇ ਪੀ ਟੈਟ, ਓਨਾ ਹੀ ਚੰਗਾ ਹੋਊਗਾ, ਜਿੰਨਾ ਇਹ ਮਾਈਨਸ ਵਿੱਚ ਹੋਵੇ, ਓਨਾ ਹੀ ਉਸ ਬੁੱਲ ਦੀਆਂ ਵੱਛੀਆਂ ਦਾ ਅੱਗੇ ਉਹ ਸਕੋਰ ਲੋ ਹੋਊਗਾ, ਠੀਕ ਹੈ ਜੀ। ਕਿ ਇਹ ਆਪਣੇ ਬੁੱਲ ਵਿੱਚ ਜਿਵੇਂ ਅੱਗੇ ਵੱਛੀਆਂ ਆਉਣ ਵਿੱਚ ਸਰੀਰ ਦੀ ਬਣਤਰ ਨੂੰ ਕਿੰਨਾ ਚੰਗਾ ਬਣਾਵੇਗਾ ਜਾਂ ਕਿੰਨਾ ਮਾੜਾ ਬਣਾਵੇਗਾ, ਉਸ ਦੇ ਆਧਾਰ 'ਤੇ ਹੁੰਦਾ ਪੀ ਟੈਟ ਦਾ ਸਕੋਰ ਜੀ ਇਹ। ਇਸ ਵਿੱਚ ਅੰਡਰ ਦੀ ਉਚਾਈ ਆ ਜਾਂਦੀ ਹੈ, ਜਿਵੇਂ ਲੇਵੇ ਦੀ ਉਚਾਈ ਕਿੰਨੀ ਹੁੰਦੀ ਹੈ, ਪੈਰਾਂ ਦੀ ਬਣਤਰ ਆ ਜਾਂਦੀ ਹੈ, ਲੰਬਾਈ, ਸਰੀਰ ਦੀ ਲੰਬਾਈ, ਢਾਂਚਾ, ਸਰੀਰ ਦਾ ਢਾਂਚਾ ਕਿਸ ਤਰ੍ਹਾਂ ਦਾ, ਜਾਂ ਸਰੀਰ ਦੀ ਡੈਪਥ ਆਦਿ ਕਈ ਚੀਜ਼ਾਂ ਆ ਜਾਂਦੀਆਂ ਜੀ ਪੀ ਟੈਟ ਵਿੱਚ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਪੀ ਟੈਟ ਦਾ ਸਕੋਰ ਦੱਸਦੇ ਹਾਂ। ਜੇ ਇਹ ਪਲੱਸ 3 ਤੋਂ ਉੱਪਰ ਹੋਵੇ ਤਾਂ ਐਕਸੀਲੈਂਟ ਟੌਪ ਟਾਈਪ ਬੁੱਲ ਮੰਨਿਆ ਜਾਂਦਾ ਹੈ। ਜੇ ਪਲੱਸ 2 ਤੋਂ ਲੈ ਕੇ 3 ਦੇ ਵਿੱਚ ਵਿੱਚ ਹੋਵੇ ਤਾਂ ਵੈਰੀ ਗੁੱਡ ਮੰਨਿਆ ਜਾਂਦਾ ਹੈ। 1 ਤੋਂ ਲੈ ਕੇ 2 ਦੇ ਵਿੱਚ ਵਿੱਚ ਹੋਵੇ ਗੁੱਡ, ਮਤਲਬ ਕਿ ਚੰਗਾ ਬੁੱਲ ਮੰਨਿਆ ਜਾਂਦਾ ਹੈ, ਚੰਗੇ ਸਰੀਰ ਦਾ ਢਾਂਚਾ ਬਣਤਰ ਚੰਗੀ ਮੰਨੀ ਜਾਂਦੀ ਹੈ, ਠੀਕ ਹੈ ਜੀ। ਜੇ ਇਹ 0 ਤੋਂ ਲੈ ਕੇ 1 ਦੇ ਵਿੱਚ ਵਿੱਚ ਹੋਵੇ ਤਾਂ ਮੋਡਰੇਟ, ਮਤਲਬ ਕਿ ਠੀਕ ਠਾਕ। ਜੇ ਇਹ ਮਾਈਨਸ ਵਿੱਚ ਚਲਾ ਜਾਵੇ ਤਾਂ ਉਸ ਨੂੰ ਵੀਕ ਢਾਂਚੇ ਦਾ ਬੁੱਲ ਮੰਨਿਆ ਜਾਂਦਾ ਹੈ ਜੀ ਪੀ ਟੈਟ, ਮਤਲਬ ਕਿ ਉਸ ਨੂੰ ਪੈਰਾਂ ਦੀ ਦਿੱਕਤ ਵੀ ਆ ਸਕਦੀ ਆ, ਉਹ ਲੇਵੇ ਵੱਲੋਂ ਵੀ ਚੰਗਾ ਨਹੀਂ ਹੋ ਸਕਦਾ, ਉਸ ਦੀਆਂ ਵੱਛੀਆਂ, ਸਰੀਰ ਦਾ ਢਾਂਚਾ ਵੀ ਉਸਦਾ ਚੰਗਾ ਨਹੀਂ ਹੋ ਸਕਦਾ ਜੇ ਇਹ ਮਾਈਨਸ ਵਿੱਚ ਚਲਾ ਜਾਵੇ। ਜਿੰਨਾ ਇਹ ਪਲੱਸ ਵਿੱਚ ਚਲਾ ਜਾਊਗਾ ਤਾਂ ਬਹੁਤ ਵਧੀਆ ਹੋਊਗਾ, ਠੀਕ ਹੈ ਜੀ। ਹੁਣ ਆਪਣੇ ਇਸ ਬੁੱਲ ਦਾ 1.24 ਹੈ, ਜੋ ਕਿ ਬਹੁਤ ਚੰਗਾ ਮੰਨਿਆ ਜਾਂਦਾ ਹੈ ਪੀ ਟੈਟ ਸਕੋਰ, ਠੀਕ ਹੈ ਜੀ। ਇਸ ਵਿੱਚ ਇਹ ਆ ਜਾਂਦਾ, ਜਿਵੇਂ ਥੱਲੇ ਲਿਖਿਆ structure, strength, body depth, dairy farm, ਇਹਨਾਂ ਸਾਰੀਆਂ ਚੀਜ਼ਾਂ ਦਾ ਮਿਲਾ ਕੇ ਇੱਕ ਸਕੋਰ ਪੀ ਟੈਟ ਕੱਢਿਆ ਜਾਂਦਾ ਵਾ, ਜੋ ਕਿ ਇਹ ਪਲੱਸ ਵਿੱਚ ਹੋਵੇ ਤਾਂ ਥੱਲੇ ਵਾਲੀ ਚੀਜ਼ਾਂ ਦੀ ਆਪਾਂ ਨੂੰ ਨਹੀਂ ਨੌਲੇਜ ਹੈਗੀ, ਜਿਵੇਂ rear under height, rear under width, under cleft, under depth, ਇਹਨਾਂ ਦੇ ਨਾ ਨੌਲੇਜ ਹੋਵੇ, TPI score check ਕਰੋ ਅਤੇ ਪੀ ਟੈਟ ਚੈੱਕ ਕਰੋ।
ਦੋ ਚੀਜ਼ਾਂ ਦੀ ਗੌਰ ਕਰੋ, ਇਹ ਚੰਗੀ ਹੋਵੇ ਤਾਂ ਬੁੱਲ ਦਾ ਰਿਜ਼ਲਟ ਅੱਗੇ ਚੰਗਾ ਹੀ ਮਿਲੇਗਾ, ਠੀਕ ਹੈ ਜੀ। ਇਹ ਸੀ ਆਪਣਾ ਰੈਨੇਗੇਡ ਬੁੱਲ HF ਦਾ, ਜੋ ਕਿ ਦੇਖਣ ਨੂੰ ਬਹੁਤ ਹੀ ਜ਼ਿਆਦਾ ਸ਼ਾਨਦਾਰ ਲੱਗ ਰਿਹਾ ਹੈ। ਇਸ ਦਾ ਸੈਕਸਡ ਤੇ ਕਨਵੈਨਸ਼ਨਲ ਸੀਮਨ ਦੋਨੇ ਅਵੇਲੇਬਲ ਨੇ, ABS company ਵਿੱਚ ਆਪਾਂ ਨੂੰ ਮਿਲ ਜਾਂਦੇ ਆ ਜੀ ਇਸ ਦੋਨੇ ਸੀਮਨ, ਤੇ ਦੇਖਣ ਨੂੰ ਬਹੁਤ ਸ਼ਾਨਦਾਰ ਹੈ। ਇਹ ਬੁੱਲ ਇਹੋ ਜਿਹਾ ਬੁੱਲ ਹੈ ਜਿਹੜਾ ਜਲਦੀ ਕਾਬੂ ਵਿੱਚ ਨਹੀਂ ਆਉਂਦਾ ਬੁੱਲ ਜੀ, ਦੇਖਣ ਨੂੰ ਵੀ ਬਹੁਤ ਜ਼ਿਆਦਾ ਸ਼ਾਨਦਾਰ ਲੱਗ ਰਿਹਾ ਹੈ। ਤੇ ਇਹ ਸੀ ਇਸ ਦੀ ਪੂਰੀ ਜਾਣਕਾਰੀ। ਜੇ ਕਿਸੇ ਚੀਜ਼ ਬਾਰੇ ਨਾ ਪਤਾ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਆਪਣਾ ਵੀਰ ਕਹਿ ਰਿਹਾ ਸੀ, ਵੀਡੀਓ ਇਸ ਤਰ੍ਹਾਂ ਪਾਇਆ ਕਰੋ ਕਿ ਦੱਸਿਆ ਕਰੋ ਕਿਹੜੇ ਬੁੱਲ ਦਾ ਸੀਮਨ ਅੱਗੇ ਕਿਹੜੇ ਬੁੱਲ ਦੀਆਂ ਵੱਛੀਆਂ ਦੇ ਭਰਾਇਆ ਜਾ ਸਕਦਾ ਹੈ, ਠੀਕ ਹੈ ਜੀ। ਉਸ 'ਤੇ ਵੀ ਆਪਾਂ ਗੌਰ ਕਰਾਂਗੇ ਜ਼ਰੂਰ, ਇਸ ਵਿਸ਼ੇ 'ਤੇ ਵੀ ਵੀਡੀਓ ਜ਼ਰੂਰ ਪਾਇਆ ਕਰਾਂਗੇ, ਠੀਕ ਹੈ ਜੀ। ਧੰਨਵਾਦ ਤੁਹਾਡੇ ਪਿਆਰ ਲਈ, ਇਸੇ ਤਰ੍ਹਾਂ ਪਿਆਰ ਬਣਾਈ ਰੱਖਿਓ ਤੇ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।